ਕਰਕੇ, ਸੱਤਰ ਮਿੱਤਰ ਤਿਆਗ ਕੇ, ਤਾਤਮਾ ਤਿਆਗ ਕੇ ਤਾਂ ਜੋ ਖਾੜੇ 'ਚ ਵੜਿਆ ਹੈ, ਨਹੀਂ ਤਾਂ ਖਾੜੇ ਦੇ ਬਾਹਰ ਖੜੇ ਹੋ ਤੁਸੀਂ ਸਾਰੇ, ਸਿੱਖ ਸਿੱਖ ਰੌਲਾ ਪਾਈ ਜਾਂਦੇ ਹੋ। ਅਜੋ ਖਾੜੇ 'ਚ ਵੜਿਆ ਜਿੱਤ ਹਾਰ ਦਾ ਜੋ ਪਤਾ ਨਹੀਂ ਕੀ ਹੋਣਾ। ਵੀ ਜਿਹੜਾ ਭਲਵਾਨ ਖਾੜੇ 'ਚ ਵੜਿਆ, ਕੀ ਪਤਾ ਜੋ ਗਾਹਾਂ ਕੀ ਹੋਣਾ।
ਉਹ ਜਿੱਤੂ ਜਾਂ ਹਾਰੂ,
ਉਹ ਖਾੜੇ 'ਚ ਵੜੇ ਨਹੀਂ, ਤੁਸੀਂ ਗੱਲਾਂ ਮਾਰੀ ਜਾਂਦੇ Sikhi ਦੀਆਂ, ਬੜੇ ਬੜੇ ਦਾਅਵੇ ਕਰੀ ਜਾਂਦੇ ਹੋਈ ਖਾਮਖਾ ਦੇ ਬੇਮਤਲਬ ਦੇ। ਉਹਨਾਂ 'ਚੋਂ ਹੀ ਛਾਂਟੀ ਆਉਣੀ ਆ ਜਿਹੜੇ ਖਾੜੇ 'ਚ ਵੜੇ ਨੇ, ਉਹਨਾਂ 'ਚੋਂ ਪਤਾ ਲੱਗੂਗਾ 19-20 ਦਾ ਵੀ ਕਿਹੜਾ 19 ਹੈ, ਕਿਹੜਾ 15 ਹੈ, ਕਿਹੜਾ 18 ਹੈ, ਕਿਹੜਾ 20 ਹੈ, ਉੱਥੇ ਪਤਾ ਲੱਗੂ। ਉਹਨਾਂ 'ਚ ਹੋਊ ਜੇ ਕੋਈ ਪਾਸ ਹੋਇਆ। ਬਾਕੀ ਤਾਂ ਇਮਤਿਹਾਨ, ਜਿਨ੍ਹਾਂ ਨੇ ਇਮਤਿਹਾਨ ਨਹੀਂ ਦਿੱਤਾ
ਉਹਨਾਂ ਦਾ ਰਿਜ਼ਲਟ ਕੀ ਆਇਆ?
ਉਹਨਾਂ ਦਾ ਫੇਲ ਪਾਸ ਦਾ ਕੀ ਮਤਲਬ? ਉਹ ਸਾਰੇ ਪਾਸ ਨੇ। ਉਹ ਜਦ ਪਰਚੇ ਨਹੀਂ ਦਿੱਤੇ ਤਾਂ ਸਾਰੇ ਪਾਸ ਨੇ, ਫੇਲ ਤਾਂ ਕੋਈ ਵੀ ਨਹੀਂ ਉਹਨਾਂ ਚੋਂ। ਫੇਲ ਤਾਂ ਤਾਂ ਹੋਊ ਜੇ ਪਰਚਾ ਦਊਗਾ, ਉਹ ਤਾਂ ਪਾਸ ਨੇ ਸਾਰੇ, ਉਹਨਾਂ ਦਾ ਨਹੀਂ ਰੌਲਾ। ਤਾਂ ਹੀ ਉਹ ਆਪਣੇ ਆਪ ਨੂੰ ਸਿੱਖ ਮੰਨੀ ਬੈਠੇ ਨੇ, ਉਹ ਕਿਹੜਾ ਪਰਚਾ ਦਿੱਤਾ? ਖਾੜੇ 'ਚ ਵੜਿਆ ਕੋਈ ਨਹੀਂ, ਪਰਚਾ ਦਿੱਤਾ ਕੋਈ ਨਹੀਂ, ਲੈਵਲ ਲਾ ਲਏ ਬੜੇ ਬੜੇ ਬ੍ਰਹਮ ਗਿਆਨੀਆਂ ਦੇ ਲੈਵਲ ਪਹਿਲਾਂ ਹੀ ਲਾ ਲਏ, ਸੰਤਾਂ ਦੇ ਲੈਵਲ ਪਹਿਲਾਂ ਹੀ ਲਾ ਲਏ, ਖਾੜੇ 'ਚ ਕੋਈ ਵੀ ਨਹੀਂ ਵੜਿਆ ਜੇ। ਹਾਂਜੀ,
ਛਤਰ ਮਿੱਤਰ ਜਿਹ ਤਾਤ ਨ ਮਾਤਾ।
70 ਸ਼ਤਰੂ ਨਹੀਂ ਕੋਈ, ਕੋਈ ਮਿੱਤਰ ਨਹੀਂ ਹੈ। ਹੱਥ ਰੱਖ ਕੇ ਦੇਖਣਾ ਆਪਣੇ ਸ਼ਤਰੂ ਮਿੱਤਰ ਹੈ ਨਹੀਂ। ਜੇ ਸ਼ਤਰੂ ਮਿੱਤਰ ਹੈਗਾ ਜੋ ਖਾੜੇ 'ਚ ਨਹੀਂ ਵੜੇ, ਪਹਿਲਾਂ ਤਿਆਗ ਦੋ ਫਿਰ ਵੜਨ ਦੇਣਗੇ ਖਾੜੇ 'ਚ, ਸਭ ਨੂੰ ਨਹੀਂ ਵੜਨ ਦਿੰਦੇ ਉੱਥੇ। ਟੈਸਟ ਪਹਿਲਾਂ ਹੀ ਲਾ ਲੈਂਦੇ। ਓਹੋ, ਅੰਦਰ ਵੜਦੇ ਆਪਾਂ, VIP ਲੋਕ ਆਏ ਹੁੰਦੇ ਨੇ, ਪਹਿਲਾਂ ਗੇਟ ਤੇ ਤਲਾਸ਼ੀ ਲੈ ਲੈਂਦੇ ਨੇ, ਪਹਿਲਾਂ ਚੈੱਕ ਕਰਕੇ ਖਾੜੇ 'ਚ ਵੜੂਗਾ ਕੋਈ। ਹਾਂਜੀ, ਇਹ ਟੈਸਟ ਹੈ, ਆ ਜਿਹੜਾ ਟੈਸਟ ਹੈ ਖਾੜੇ 'ਚ ਵੜਨ ਦਾ, ਇਹ ਟੈਸਟ ਹੈ।
ਸਭ ਤੇ ਦੂਰ ਸਭਨ,
ਜਿਹੜਾ ਇਹ ਟੈਸਟ ਦੇ ਦੂਗਾ ਉਹ ਜੋ ਖਾੜੇ 'ਚ ਵੜਿਆ ਸਮਝੋ ਪਾਸ ਨਹੀਂ ਹੋ ਗਿਆ ਉਹ। ਫਿਰ ਦੇਖਣਗੇ ਵੀ ਕਿੰਨੇ ਪਰਸੈਂਟ ਤੇ ਆ ਗਿਆ, ਕੋਈ ਇੱਕ ਅੱਧੀ ਪਰਸੈਂਟ ਵਿੱਚ ਹੈ ਤਾਂ ਨਹੀਂ,
ਹਾਂ,
ਅਜੇ ਹੋਰ ਬਹੁਤ ਕੁਛ ਹੈਗਾ ਗਾਂ ਕਿਤੇ 70 ਮਿੱਤਰ ਤਿਆਗਣ ਤੇ ਕਿਤੇ ਗੱਲ ਬਣ ਜੂਗੀ।
ਇਹਨਾਂ ਨੂੰ ਤਾਂ ਸਾਰੇ ਕਾਂਗਰਸ ਦਾ ਏਜੰਟ ਲੱਗਦੇ ਨੇ।
ਹਾਂਜੀ,
ਸਭ ਤੇ ਦੂਰ ਸਭਨ ਤੇ ਨੇਰਾ।
ਸਭ ਤੇ ਦੂਰ ਸਭਨ ਤੇ ਨੇੜਾ, ਜੇ ਤਾਂ ਬਾਹਰੋਂ ਟੋਲੋਗੇ ਫਿਰ ਤਾਂ ਇੰਨਾ ਦੂਰ ਹੈ ਲੱਭਣਾ ਹੀ ਨਹੀਂ। ਸਭ ਕੁਝ ਨੇੜੇ ਹੈ, ਚੰਦਰਮਾ ਸੂਰਜ ਸਭ ਕੁਝ ਨੇੜੇ ਹੈ, ਜੇ ਬਾਹਰੋਂ ਟੋਲੋਗੇ। ਜਿੰਨੀ ਸ੍ਰਿਸ਼ਟੀ ਆ ਸਭ ਕੁਝ ਨੇੜੇ ਹੈ, ਉਦੋਂ ਦੂਰ ਹੈ ਉਹ।
ਕਿਉਂਕਿ ਰਚਨਾ ਤੋਂ ਪਰੇ ਹੈ ਨਾ, ਭਵ ਸਾਗਰ ਤੋਂ ਪਰੇ ਹੈ ਨਾ। ਜੇ ਬਾਹਰੋਂ ਜਾਓਗੇ ਭਵ ਸਾਗਰ ਤੋਂ ਪਰੇ ਹੈ, ਚਲੇ ਜਾਓ, ਕਿੰਨੀ ਦੂਰ ਹੈ ਭਵ ਸਾਗਰ। ਪਹਿਲਾਂ ਹੱਦ ਭਵ ਸਾਗਰ ਦੀ ਤੈਅ ਕਰ ਲਓ, ਫਿਰ ਕਹਾਂ ਚਲੇ ਜਾਓ। ਇੱਧਰ ਦੀ ਤਾਂ ਹੋ ਗਿਆ ਦੂਰ।
ਸਭਨ ਤੇ ਨੇਰਾ।
ਜੇ ਅੰਦਰ ਨੂੰ ਝਾਕੋਗੇ ਫਿਰ ਸਭ ਦੇ ਨੇੜੇ, ਅੰਦਰ ਹੈ ਹੀ ਨਹੀਂ ਹੋਰ ਕੁਝ ਉਹਦੇ ਬਿਨਾਂ। ਅੰਦਰ ਰਾਹ ਜਾਣਾ ਹੀ ਕੁਝ ਨਹੀਂ, ਅੰਦਰ ਨਹੀਂ ਕੋਈ ਆਉਂਦਾ ਹੈ, ਅੰਦਰ ਸਿੱਧਾ ਹੀ ਉਹ ਆਪ ਹੈ। ਅੰਦਰ ਦੀ ਨੇੜੇ ਹੈ, ਬਾਹਰ ਦੀ ਸਭ ਤੋਂ ਦੂਰ ਹੈ। ਕਿਹੜੇ ਰਸਤੇ ਜਾਣਾ ਹੈ ਕਿਸੇ ਨੇ, ਕਿਹੜੇ ਰਸਤੇ ਨਹੀਂ ਜਾਣਾ, ਇਹ ਉਹ ਸੋਚ ਲਵੇ। ਦੂਰ ਵਾਲੇ ਰਾਹ ਜਾਣਾ, ਨੇੜੇ ਵਾਲੇ ਜਾਣਾ। ਦੂਰ ਵਾਲੇ ਰਾਹ ਜਿੱਥੇ ਕੋਈ ਪਹੁੰਚਿਆ ਨਹੀਂ ਹੈ।